ਅੰਮ੍ਰਿਤਪਾਲ ਸਿੰਘ ਪਿਛਲੇ 3 ਸਾਲ ਤੋਂ NSA ਲਵਾ ਕੇ ਬੰਦ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਯਾਰ, ਉਹਦੇ ਘਰ ਦਾ ਮਸਲਾ ਸੀ, ਕੋਈ ਜ਼ਮੀਨ ਦਾ ਰੌਲਾ ਸੀ, ਕੋਈ ਖਾਲ ਵੱਟ ਦਾ ਮਸਲਾ ਸੀ? ਸੱਜਣ ਕੁਮਾਰ ਵਰਗੇ ਬਰੀ ਹੋ ਜਾਂਦੇ ਆ। 40 ਸਾਲ ਪਹਿਲਾਂ ਸਿੱਖਾਂ ਦਾ ਹੋਇਆ ਕਤਲੇਆਮ, ਉਹ ਜੋ ਸੱਜਣ ਕੁਮਾਰ ਵਰਗੇ ਬਰੀ ਕਰ ਦਿੱਤੇ ਜਾਂਦੇ ਆ, ਤੇ ਸਾਡੇ ਬੰਦੇ 40-40 ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਕੋਈ ਰਿਹਾਈ ਹੋ ਗਈ? ਮੇਰੇ ਪਿੰਡ ਕਈ ਸਾਲ ਹੋ ਗਏ ਬਰਾਤਾਂ ਨਹੀਂ ਚੜ੍ਹਦੀਆਂ। ਕਿਉਂ ਨਹੀਂ ਚੜ੍ਹਦੀਆਂ? ਚਿੱਟੇ ਨਾਲ ਖਤਮ ਹੋਈ ਜਾਂਦੀ ਹੈ ਜਵਾਨੀ, ਕੋ ਬਾਹਰ ਭੱਜ ਗਏ। ਆ ਕੁਲਦੀਪ ਸਿੰਘ ਬੈਠੇ ਆ, ਨਵਜੋਤ ਕੌਰ ਦੇ ਲੰਬੀ ਦੇ ਬਾਪੂ ਜੀ, ਅਸੀਂ ਰਾਹ ਗੱਡੀ 'ਚ ਆਉਂਦੇ ਗੱਲ ਕਰਦੇ ਸੀ, ਇਹ ਕਹਿੰਦੇ ਜਿਹੜਾ ਇੱਕ ਸੰਕਟ ਅੱਜ ਆ ਗਿਆ ਨਾ ਵੀ ਕੁੜੀਆਂ ਮੁੱਕ ਗਈਆਂ। ਕੁੜੀਆਂ ਕਿਉਂ ਮੁੱਕ ਗਈਆਂ? ਪਹਿਲਾਂ ਕੁੱਖਾਂ 'ਚ ਮਾਰੀ ਗਏ, ਫਿਰ ਬਾਹਰ ਨੂੰ ਮਰ ਗਈਆਂ। 25 ਤੋਂ 28 ਸਵਾਲ ਪੰਜਾਬੀ ਨਾਲ ਸੰਬੰਧ ਪੁੱਛੇ ਜਾਂਦੇ ਸੀਗੇ, ਇਹਨਾਂ ਨੇ ਘਟਾ ਕੇ 8 ਕਰਤੇ। ਹੋਰ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਪੇਪਰ ਹੋਏ, ਇਹਨਾਂ ਨੇ ਪੰਜਾਬੀ ਦੀ ਸ਼ਰਤ ਜਿਹੜੀ ਲਾਜ਼ਮੀ ਹੁੰਦੀ ਹੈ ਉਹ ਖਤਮ ਕਰਤੀ। ਇਸ ਕਰਕੇ ਬਾਹਰਲੇ ਬੰਦੇ ਭਰਤੀ ਹੋਣ ਲੱਗ ਗਏ। ਮੈਂ ਪੰਜਾਬ ਦੇ 3 ਮੁੱਖ ਮੰਤਰੀਆਂ ਨੂੰ ਮਿਲਿਆ ਕਿ ਕੰਡੇ ਬੀਜਿਆ ਬਾਦਲਾਂ ਨੇ। 350 ਬੰਦਾ ਸੀਐਮ ਸਿਕਿਉਰਿਟੀ ਤੇ ਪੈਰਾਮਿਲਟਰੀ ਫੋਰਸਾਂ ਚੋਂ ਲਿਆ ਕੇ ਭਰਤੀ ਕਰ ਲਿਆ, ਇੱਕ ਸਿਪਾਹੀ ਤੋਂ ਲੈ ਕੇ ਡੀਐਸਪੀ ਤੱਕ। ਮੈਂ ਪਹਿਲਾਂ ਕੈਪਟਨ ਨੂੰ ਮਿਲਿਆ ਵੀ ਆਹ ਮੁੱਦਾ ਜੀ ਪੰਜਾਬ ਦਾ, ਇਹਦੇ ਨਾਲ 350 ਬੰਦਾ ਤੁਸੀਂ ਭਰਤੀ ਕੀਤਾ ਬਾਦਲਾਂ ਨੇ, ਉਹਨੇ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਨੰਬਰ ਦੇ ਦਿੱਤੇ ਗਏ, ਮਰਜ ਕਰ ਦਿੱਤੇ ਗਏ ਪੰਜਾਬ ਪੁਲਿਸ 'ਚ, ਜਿਹੜੀ ਸੀਨੀਅਰਟੀ ਸੀ ਉਹ ਵੀ ਮਰ ਗਈ ਸਾਡੇ ਬੰਦਿਆਂ ਦੀ। ਇਸ ਵੇਲੇ ਸੀਐਮ ਸਿਕਿਉਰਿਟੀ ਦਾ ਇੰਚਾਰਜ ਆ ਪੰਜਾਬੀ ਨਹੀਂ ਲੱਗਦਾ, ਗੈਰ ਪੰਜਾਬੀ ਲੱਗਦਾ। ਉਹਦਾ ਸੀਐਮ ਦੇ ਕੋਲੇ ਗੱਲ ਹੈ,
ਲੱਗੇ ਯੂਪੀ ਦਾ ਬੰਦਾ ਉਹ।
ਮੁੱਖ ਮੰਤਰੀ ਨੂੰ ਤਾਂ ਆਪਦੇ ਤੌਰ ਤੇ ਲਾਉਣਾ ਨਾ ਬੰਦਾ,
ਹਾਂ, ਮੁੱਖ ਮੰਤਰੀ ਆਪਦੀ ਮਰਜ਼ੀ ਨਾਲ ਲਾਏ।
ਪਰ ਉਹ ਵੀ ਦੇਖੋ ਬਾਹਰਲੇ ਬੰਦੇ ਲੱਗ ਰਹੇ ਨੇ। ਫਿਰ ਮੈਂ ਮਿਲਿਆ ਚੰਨੀ ਨੂੰ, ਫਿਰ ਮੈਂ ਮਿਲਿਆ ਰੰਧਾਵੇ ਨੂੰ, ਸੁਖਜਿੰਦਰ ਸਿੰਘ ਰੰਧਾਵਾ ਜਿਹੜਾ ਮੰਤਰੀ ਹੁੰਦੇ ਸੀਗੇ ਪੁਲਿਸ ਡਿਪਾਰਟਮੈਂਟ ਉਹਨਾਂ ਦੇ ਕੋਲੇ ਸੀ। ਫਿਰ ਮਿਲੇ ਭਗਵੰਤ ਨੂੰ, ਆਹੀ ਮੁੱਦਾ ਲੈ ਕੇ ਕਿ ਪੰਜਾਬ ਦੀਆਂ ਨੌਕਰੀਆਂ ਤੇ ਜਿਹੜਾ 350 ਬੰਦਾ ਰੱਖਿਆ ਗਿਆ ਇਹ ਗੈਰ ਕਾਨੂੰਨੀ ਆ, ਇਹਨਾਂ ਨੂੰ ਕੱਢਿਆ ਜਾਵੇ, ਇਹਦੀ ਜਾਂਚ ਕਰਾਈ ਜਾਵੇ। 3 ਮੁੱਖ ਮੰਤਰੀਆਂ ਨੇ, ਇੱਕ ਮੰਤਰੀ ਨੇ ਭਰੋਸਾ ਦੇ ਕੇ ਤੋਰਤਾ, ਕੀਤਾ ਕਰਾਇਆ ਕੱਖ ਨਹੀਂ। ਜ਼ਮੀਨ ਦਾ ਐਕਟ ਦੀ ਆਪਾਂ ਗੱਲ ਕਰਦੇ ਵੀ ਬਾਹਰਲਾ ਬੰਦਾ ਸਾਡੀ ਜ਼ਮੀਨ ਨਾ ਲਵੇ ਆ ਕੇ। ਆ ਉੱਤਰਾਖੰਡ ਦੇ ਵਿੱਚ ਪਿਛਲੇ ਸਾਲ ਮਾਰਚ ਦੇ ਵਿੱਚ ਕਾਨੂੰਨ ਬਣਿਆ, 13 ਜ਼ਿਲ੍ਹੇ ਉੱਤਰਾਖੰਡ ਦੇ, 11 ਜ਼ਿਲ੍ਹਿਆਂ ਦੇ ਵਿੱਚ ਤੁਸੀਂ ਜਾ ਕੇ ਜ਼ਮੀਨ ਨਹੀਂ ਲੈ ਸਕਦੇ। ਰਾਜਸਥਾਨ ਦਾ 1957-58 ਦਾ ਕਾਨੂੰਨ ਹੈ, 1972 ਦਾ ਕਾਨੂੰਨ ਹੈ ਹਿਮਾਚਲ ਦਾ,
ਆ ਗਿਆ, ਆ ਗਿਆ।
ਨਾ ਜ਼ਮੀਨ ਤੇ ਨਾ ਨੌਕਰੀ। ਜੇ ਦੂਜੇ ਸੂਬਿਆਂ ਦੇ ਵਿੱਚ ਕਾਨੂੰਨ ਹੈ ਤਾਂ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਰਿਹਾ? ਸਵਾਲ ਇਹ ਪੈਦਾ ਹੁੰਦਾ।
ਕਿੰਨੇ ਜਣੇ?
ਸੋ ਇਸ ਲਈ ਸਾਡੇ ਇਹ ਮੁੱਦੇ ਨੇ ਭਰਾਵੋ, ਜੇ ਅਸੀਂ ਆਪਣਾ ਰੁਜ਼ਗਾਰ ਆਪਣੀ ਨੌਜਵਾਨੀ ਨੂੰ ਦਿਵਾਉਣਾ ਚਾਹੁੰਦੇ ਹਾਂ, ਪੰਜਾਬ ਦੀ ਡੈਮੋਗ੍ਰਾਫੀ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੇ ਪਾਣੀ, ਪੰਜਾਬ ਦੀ ਧਰਤੀ, ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਬਚਾਉਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਇਹਨਾਂ ਮੁੱਦਿਆਂ ਤੇ ਆਉਣਾ ਪੈਣਾ।
ਜੇ ਕਿੰਨੇ ਤੱਕ ਦਾ ਤੁਸੀਂ? 10 ਮਿੰਟ ਦਾ 4 ਤੁਸੀਂ ਕਰਾ ਦਿਓ। ਪੁਲ ਰੋਂਗ ਸਾਈਡ ਕੈਂਟਰ ਵਾਲੇ ਰੋਡ ਤੇ।
ਜਿਹੜੀ ਮੁਫਤ ਦੀ ਖੇਡ ਹੈ, ਲੱਗਦਾ ਤੁਹਾਨੂੰ ਵੀ ਕੋਈ ਮੁਫਤ ਆਪਦੇ ਘਰੋਂ ਦਿੰਦਾ?
ਹਾਂ ਹਾਂ, ਜਿਹੜਾ ਥਾਣਾ ਕੈਂਟ ਥਾਣਾ ਹੁੰਦਾ ਨਾ,
ਪਹਿਲਾਂ ਬਾਦਲ ਨੇ ਜਾਂ ਕਿਸੇ ਕਾਂਗਰਸੀਆਂ ਨੇ ਜਾਂ ਭਗਵੰਤ ਨੇ ਆਪਣੇ ਘਰੋਂ ਕੋਈ ਵੇਚ ਕੇ ਆਪਣੀ ਜ਼ਮੀਨ ਜਾਇਦਾਦ ਤੁਹਾਨੂੰ ਮੁਫਤ ਦਿੱਤਾ?
ਉਹ ਤੋਂ ਪਹਿਲਾਂ ਹੀ।
ਸਾਰਾ ਮੁਫਤ ਦਾ ਤੁਹਾਨੂੰ ਤੁਹਾਡੇ ਕੋਲ ਹੀ ਕੱਢਣਾ ਇਹਨਾਂ ਨੇ। ਤੁਹਾਡੇ ਛਿੱਤਰ ਹੈ, ਤੁਹਾਡੇ ਹੀ ਜੁੱਤੀਆਂ, ਤੁਹਾਡੇ ਸਿਰ ਹੈ, ਤੁਹਾਡੇ ਭੈਣੇ।
110 ਪਿੰਡਾਂ ਦੀ ਜ਼ਮੀਨ ਲੁਧਿਆਣੇ ਦੇ, 110 ਪਿੰਡਾਂ ਦੀ ਜ਼ਮੀਨ, 110 ਪਿੰਡ ਇਹਨਾਂ ਨੇ ਕਾਰਪੋਰੇਸ਼ਨ ਚ ਲਿਆਂਦੇ ਲੁਧਿਆਣੇ ਦੇ। ਕਿਸੇ ਪਿੰਡ 200 ਕਿੱਲਾ ਜ਼ਮੀਨ ਹੈ, ਕਿਸੇ 50 ਕਿੱਲੇ, ਕਿਸੇ 20 ਕਿੱਲੇ, ਸਾਰੀ ਜ਼ਮੀਨ ਵੇਚਣਗੇ। ਆਪਣੇ ਬਠਿੰਡੇ ਆ ਜੋ ਥਰਮਲ ਬੰਦ ਹੋਇਆ, ਰੌਲਾ ਪਾਉਂਦਾ ਹੁੰਦਾ ਸੀ ਨਾ ਭਗਵੰਤ ਮਾਨ ਵੀ ਚਿਮਨੀਆਂ ਦਾ ਧੂੰਆਂ ਬੰਦ ਕਰਤਾ ਸੀ, ਧੂੰਆਂ ਚਲਾਵਾਂਗੇ। ਤੇ ਆਪਣੇ ਜਿਹੜੇ ਬਠਿੰਡੇ ਦੇ ਦੋ ਬਲਾਕ ਆ ਥਰਮਲ ਕਲੋਨੀ ਦੇ, ਵੇਚੇ ਕਿ ਨਹੀਂ ਵੇਚੇ? ਆਪਣੇ 53 ਏਕੜ ਜ਼ਮੀਨ ਹੋਰ ਪਈ ਸੀਗੀ ਸ਼ਹਿਰ ਦੇ ਵਿੱਚ, ਉਹ ਵੀ ਵੇਚਤੀ। ਜਿੰਨੇ ਪਬਲਿਕ ਸੈਕਟਰ ਆ, ਸਰਕਾਰੀ ਅਦਾਰੇ ਆ, ਲੋਕਾਂ ਲਈ ਬਣਾਏ ਆ, ਲੋਕਾਂ ਦੀ ਸਹੂਲਤ ਲਈ ਬਣੇ ਆ, ਤਾਂ ਲੋਕਾਂ ਦੇ ਆ, ਉਹ ਵੇਚ ਰਹੇ ਆ। ਲੈਂਡ ਪੂਲਿੰਗ ਨੀਤੀ ਇਹ ਪਿੱਛੇ ਕਿਉਂ ਹਟੇ ਆ? ਲੋਕ ਹੋ ਗਏ। ਇਹ ਆਉਣਗੀਆਂ ਨੀਤੀਆਂ ਜੀ। ਅੱਜ ਵੀ ਅਸੀਂ ਇਹੀ ਖੜੇ ਰਹੇ ਵੀ ਸਾਨੂੰ ਆਹ ਮੁਫਤ ਦੇ ਦਿਓ, ਸਫ਼ਰ ਮੁਫਤ ਕਰ ਦਿਓ, ਆਹ ਮੁਫਤ ਦੇ ਦਿਓ। ਅਸੀਂ ਕੰਮ ਮੰਗੀਏ, ਰੁਜ਼ਗਾਰ ਮੰਗੀਏ, ਨੌਕਰੀਆਂ ਮੰਗੀਏ ਯਾਰ, ਮੁਫਤ ਦੀਆਂ ਖੇਡਾਂ ਦੇ ਨਾ ਪਾਓ। ਅੱਜ 4.5 ਲੱਖ ਕਰੋੜ ਕਰਜ਼ਾ ਹੋ ਗਿਆ ਪੰਜਾਬ ਸਿਰ ਦੇ ਨੇੜੇ ਤੇੜੇ ਆ। ਜਿੱਦੇ 5, 5.5 ਲੱਖ ਕਰੋੜ ਕਰਜ਼ਾ ਹੋ ਗਿਆ ਪੰਜਾਬ ਸਿਰ, ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ ਤੇ ਸਟੇਟ ਨੇ, ਸੂਬੇ ਨੇ ਡਿਫਾਲਟਰ ਹੋ ਜਾਣਾ ਤੇ ਸੈਂਟਰ ਨੇ ਕਹਿਣਾ ਪਾਸੇ ਹਟੋ, ਸੁੱਖੋਂ ਨਹੀਂ ਸੂਬਾ ਚੱਲਦਾ, ਸਾਡੇ ਹਵਾਲੇ ਕਰੋ। ਫਿਰ ਕਿੱਥੇ ਜਾਓਗੇ?
ਰੇਟ ਵਧਣਗੇ, ਰੇਟ ਤਾਂ ਵਧਣਗੇ।
ਸੋ ਯਾਰ, ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ, ਯੋਧਿਆਂ ਸੂਰਮਿਆਂ ਦੀ ਧਰਤੀ, ਮਜਲੂਮਾਂ ਨਾਲ ਖੜਨ ਵਾਲੀ, ਜ਼ੁਲਮ ਦੇ ਖਿਲਾਫ ਲੜਨ ਵਾਲੀ ਕੌਮ, ਗਊ ਗਰੀਬ ਦੀ ਰੱਖਿਆ ਕਰਨ ਵਾਲੀ, ਲੋਕਾਂ ਨੂੰ ਰਜਾਉਣ ਵਾਲੇ ਭੁੱਖਿਆਂ ਨੂੰ ਅੱਜ ਮੰਗਤੇ ਬਣਾ ਦੇ ਜਾਂ ਠੁੱਠੇ ਫੜਾ ਦੇ। ਹਰ ਇੱਕ ਬੰਦਾ ਝੋਲੀ ਅੱਡੀ ਫਿਰਦਾ, ਲੈ ਮੈਨੂੰ ਕੋਈ ਦੇ ਦੇ, ਮੈਨੂੰ ਦੇ ਦੇ। ਮੈਂ ਤਾਂ ਕਿ ਜ਼ਿਮੀਂਦਾਰਾਂ ਤੇ ਬੜਾ ਹੈਰਾਨ ਹੁੰਦਾ। ਉਹ 2000 ਰੁਪਏ ਪਾਉਂਦਾ ਮੋਦੀ 4 ਮਹੀਨਿਆਂ ਦਾ, 6000 ਰੁਪਏ ਪਾਉਂਦਾ ਸਾਲ ਦਾ, ਪਾਉਂਦਾ ਵੀ ਕਹਿੰਦਾ ਨੂੰ ਪੈਂਦਾ ਵੀ ਨਹੀਂ, ਖੁਸ਼ ਹੋਏ ਫਿਰਦੇ ਹੁੰਦੇ 2000 ਰੁਪਇਆ। ਨਾਲੇ ਮਾੜੇ ਮੋਟੇ ਜ਼ਿਮੀਂਦਾਰ ਨਹੀਂ ਹੌਸਲਾ 10-10 20-20 ਕਿੱਲਿਆਂ ਦੇ ਮਾਲਕ।
ਸੱਚੀ ਗੱਲ ਹੈ, ਸਾਡੇ ਜਲਾਲਾਬਾਦ ਇਲਾਕੇ ਚਲੇ ਜਾਓ, ਇਹੋ ਹੀ ਹਾਲ ਸਾਰਾ ਸਾਰਾ ਬਾਰਡਰ ਤੇ ਇਹੋ ਹੀ ਹਾਲ ਹੈ।
ਗੱਲ ਮੇਰਾ ਕਹਿਣ ਦਾ ਭਾਵ ਆ ਵੀ ਯਾਰ ਨਹੀਂ, ਇੱਧਰ ਨੂੰ ਨਾ ਤੁਰ ਗਏ। ਇਹ ਸਾਡੀਆਂ ਨਸਲਾਂ ਨੇ ਇੱਥੇ ਰਹਿਣ ਯੋਗ ਧਰਤੀ ਰਹਿਣੀ ਨਹੀਂ ਬਾਈ, ਗੱਲ ਦਾ ਖਿਆਲ ਰੱਖੋ। ਤੇ ਸਾਡੇ ਕੋਲ 27 ਆਖਰੀ ਮੌਕਾ ਹੈ ਤੇ ਉਦੋਂ ਬਾਅਦ ਮੈਂ ਭੁੱਲ ਜਾਵੇ ਪੰਜਾਬ ਦੇ ਵਿੱਚ ਤੁਹਾਡਾ ਕੋਈ ਆਪਣਾ ਪੰਜਾਬੀ ਬੰਦੇ, ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਬਣ ਜਾਣ। ਹੁਣ ਬਾਹਲੇ ਗੱਲਾਂ ਇਹ ਕਰਦੇ ਆ ਵੀ ਗੱਲਾਂ ਦਾ ਭਗਵੰਤ ਮਾਨ ਵੀ ਇਹੀ ਕਰਦਾ ਸੀ, ਪਰ ਅਸੀਂ ਭਗਵੰਤ ਮਾਨ ਵੇਲੇ ਵੀ ਪਿੱਟੇ ਸੀਗੇ 22 ਦੇ ਵਿੱਚ ਉਦੋਂ ਪਹਿਲਾਂ ਵੀ ਲੋਕੋ ਅਸੀਂ ਨਾਲ ਰਹੇ ਆ, ਇਹ ਬੰਦੇ ਕੋਲ ਕੱਲੀਆਂ ਗੱਲਾਂ ਨੇ, ਕੱਲੇ ਡਰਾਮੇ ਆ, ਪਰ ਨਹੀਂ, ਉਹ ਲੋਕਾਂ ਦੀ ਲਹਿਰ ਹੀ ਇੰਨੀ ਸੀ। ਅੱਜ ਅੰਮ੍ਰਿਤਪਾਲ ਸਿੰਘ ਪਿਛਲੇ 3 ਸਾਲ ਤੋਂ NSA ਲਵਾ ਕੇ ਬੰਦ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਯਾਰ, ਉਹਦੇ ਘਰ ਦਾ ਮਸਲਾ ਸੀ, ਕੋਈ ਜ਼ਮੀਨ ਦਾ ਰੌਲਾ ਸੀ, ਕੋਈ ਖਾਲ ਵੱਟ ਦਾ ਮਸਲਾ ਸੀ? ਅੱਜ ਕਸ਼ਮੀਰ ਵਾਲੇ ਐਮਪੀ ਨੂੰ, ਰਾਸ਼ਿਦ ਨੂੰ 4 ਵਾਰੀ ਪੈਰੋਲ ਮਿਲ ਗਈ, 4 ਵਾਰੀ। ਉਹ ਵੀ NSA ਦੀ ਜੇਲ੍ਹ 'ਚ ਬੰਦ ਹੈ। ਉਹ 4 ਵਾਰੀ ਪੈਰੋਲ ਚ ਆ ਕੇ ਲੋਕ ਸਭਾ ਚ ਆ ਕੇ ਬੋਲਦਾ, ਆਪਣੀ ਗੱਲ ਰੱਖਦਾ, ਆਪਣੇ ਲੋਕਾਂ ਦੀ ਗੱਲ ਰੱਖਦਾ। ਸਾਡਾ ਯਾਰ 2 ਲੱਖ ਵੋਟ ਨਾਲ ਜਿੱਤਿਆ ਹੋਇਆ ਬੰਦਾ, 2 ਲੱਖ ਵੱਧ ਵੋਟ ਨਾਲ ਜਿੱਤਿਆ ਹੋਇਆ ਬੰਦਾ ਅੱਜ ਲਗਾਤਾਰ 3 ਸਾਲ ਤੋਂ ਬੰਦ ਹੈ। ਉਹਨੂੰ ਉੱਥੇ 4 ਦਿਨਾਂ ਦੀ, 5 ਦਿਨਾਂ ਦੀ ਕੋਈ ਪੈਰੋਲ ਵੀ ਨਹੀਂ ਮਿਲ ਰਹੀ, ਕੋਈ ਛੁੱਟੀ ਮਿਲ ਗਈ, ਕੋਈ ਜ਼ਮਾਨਤ ਹੋ ਗਈ।
ਇੱਥੇ ਅਸੀਂ ਜ਼ਮੀਨਾਂ ਵੇਚ ਵੇਚ ਬਾਹਰ ਨੂੰ ਭੱਜੀ ਜਾਂਦੇ ਆ ਤੇ ਬਾਹਰ ਛਿੱਤਰ ਖਾਈ ਜਾਂਦੇ ਆ, ਬਾਹਰ ਗੋਲੀਆਂ ਮਾਰੀ ਜਾਂਦੇ ਸਾਡੇ ਲੋਕਾਂ ਦੇ ਵੀ ਦਿਓ ਫਿਰੌਤੀ 10 ਲੱਖ ਡਾਲਰ ਦਿਓ, 20 ਲੱਖ ਡਾਲਰ। ਕਿੰਨੇ ਬੰਦੇ ਮਾਰਦੇ ਕੈਨੇਡਾ ਦੇ ਵਿੱਚ? ਜਾਓਗੇ ਕਿੱਥੇ ਭੱਜ ਕੇ? ਜੜ ਨੂੰ ਟੁੱਟ ਕੇ ਕੋਈ ਚੀਜ਼ ਜਿਉਂਦੀ ਨਹੀਂ ਰਹਿੰਦੀ, ਚਾਹੇ ਇਨਸਾਨ ਆ ਤੇ ਚਾਹੇ ਕੋਈ ਰੁੱਖ ਹੈ। ਇਹ ਪੰਜਾਬ ਅਸੀਂ ਸਾਂਭਣਾ, ਪੰਜਾਬ ਅਸੀਂ ਠੀਕ ਕਰਨਾ। ਜਿੰਨੇ ਤੁਸੀਂ ਆਏ ਆ, ਪੰਜਾਬ ਸਾਡਾ ਸਾਰਿਆਂ ਦਾ ਭਰਾਵੋ, ਇਹਦੀ ਜ਼ਿੰਮੇਵਾਰੀ ਕੱਲਾ ਕੱਲਾ ਬੰਦਾ ਚੱਕੋ। ਜੇ ਆਪਾਂ ਚਾਹੁੰਦੇ ਆ ਕਿ ਅਸੀਂ ਕੁਝ ਕਰਨਾ ਹੈ ਤੇ ਸਾਡੀਆਂ ਨਸਲਾਂ ਦੇ ਮਾੜਾ ਮੋਟਾ ਰਹਿਣ ਯੋਗ ਰਹਿ ਜੇ, ਨਹੀਂ ਹਾਲਾਤ ਨਹੀਂ ਬਾਹਲੇ ਚੰਗੇ ਆਉਣ ਵਾਲੇ ਸਮੇਂ ਦਿਖ ਰਹੇ ਮੈਨੂੰ। ਸੋ ਤੁਹਾਡੇ ਕੋਲ ਇੰਨੀ ਅਪੀਲ ਬੇਨਤੀਆਂ ਕਰਨ ਆਇਆ, ਤੁਸੀਂ ਸੁਣਦੇ ਰਹਿੰਦੇ ਹੋ ਲਗਾਤਾਰ ਸਾਡੇ ਭਾਸ਼ਣਾਂ ਨੂੰ, ਤਾਂ ਇੰਨੀਆਂ ਬੇਨਤੀਆਂ ਕਰਨ ਆਇਆ ਵੀ ਆਪਣੀ 25 ਤਰੀਕ ਦੀ ਇੱਕ ਤਾਂ ਭਾਈ ਆਪਾਂ ਜਿਹੜੀ ਵਹੀਰ ਚਲਾਉਣੀ ਹੈ, ਖਾਲਸਾ ਵਹੀਰ ਅਕਾਲ ਤਖਤ ਸਾਹਿਬ ਤੋਂ ਦਮਦਮਾ ਸਾਹਿਬ ਆਉਣਾ, ਉਹਦੇ ਸੰਬੰਧ ਤੁਹਾਨੂੰ ਬੇਨਤੀਆਂ ਕਰਨ ਆਇਆ। ਦੂਜਾ ਤੁਹਾਨੂੰ ਬੇਨਤੀ ਇਹ ਕਰਨ ਆਇਆ ਵੀ ਕੋਈ ਟੀਮ ਬਣਾ ਕੇ ਵੱਖ-ਵੱਖ ਆਪਣੇ ਹਲਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਵਿਚਰਿਆ ਜਾਵੇ, ਅਸਲ ਲੋਕਾਂ ਤੱਕ ਪਹੁੰਚਿਆ ਜਾਵੇ, ਵੀ ਲੋਕਾਂ ਨੂੰ ਦੱਸਿਆ ਜਾਵੇ ਵੀ ਯਾਰ ਅਸਲ ਮੁੱਦੇ ਕੀ ਨੇ, ਅਸਲ ਕਰਨ ਦੀ ਕੀ ਲੋੜ ਹੈ, ਕਿਵੇਂ ਅਸੀਂ ਬਚਾਂਗੇ। ਮੇਰੇ ਪਿੰਡ ਕਈ ਸਾਲ ਹੋ ਗਏ ਬਰਾਤਾਂ ਨਹੀਂ ਚੜ੍ਹੀਆਂ। ਕਿਉਂ ਨਹੀਂ ਚੜ੍ਹਦੀਆਂ? ਚਿੱਟੇ ਨਾਲ ਖਤਮ ਹੋਈ ਜਾਂਦੀ ਹੈ ਜਵਾਨੀ, ਕੋ ਬਾਹਰ ਭੱਜ ਗਏ। ਆਹ ਕੁਲਦੀਪ ਸਿੰਘ ਬੈਠੇ ਆ, ਨਵਜੋਤ ਕੌਰ ਦੇ ਲੰਬੀ ਦੇ ਬਾਪੂ ਜੀ, ਅਸੀਂ ਰਾਹ ਗੱਡੀ 'ਚ ਆਉਂਦੇ ਗੱਲ ਕਰਦੇ ਸੀ, ਇਹ ਕਹਿੰਦੇ ਜਿਹੜਾ ਇੱਕ ਸੰਕਟ ਅੱਜ ਆ ਗਿਆ ਨਾ ਵੀ ਕੁੜੀਆਂ ਮੁੱਕ ਗਈਆਂ। ਕੁੜੀਆਂ ਕਿਉਂ ਮੁੱਕ ਗਈਆਂ? ਪਹਿਲਾਂ ਕੁੱਖਾਂ 'ਚ ਮਾਰੀ ਗਏ, ਫਿਰ ਬਾਹਰ ਨੂੰ ਵਗ ਗਈਆਂ। ਮੇਰੇ ਪਿੰਡ 70 ਤੋਂ 80 ਨੌਜਵਾਨ ਸੜੇ ਫਿਰਦੇ ਆ, ਹਰ ਪਿੰਡ ਦੀ ਕਹਾਣੀ ਆ ਇਹ। ਤੇ ਇਹ ਮੈਨੂੰ ਕਹਿੰਦਾ ਵੀ ਜਿਹੜੇ ਅੱਜ ਜਵਾਨੀ ਬਾਹਰ ਆ ਗਈ, ਕੁਲਦੀਪ ਸਿੰਘ ਕਹਿੰਦਾ ਨਾ, ਇਹਦਾ ਰਿਜ਼ਲਟ ਆਉਣ ਵਾਲੇ 5-10 ਸਾਲਾਂ ਨੂੰ ਆਊ, ਜਦੋਂ ਬਜ਼ੁਰਗ ਮਰ ਗਏ, ਨੌਜਵਾਨ ਬਾਹਰ ਆਏ, ਚਿੱਟੇ ਨਾਲ ਮਰ ਗਏ ਤੇ ਪਿੰਡਾਂ ਦੇ ਪਿੰਡ ਖਾਲੀ ਹੋ ਜਾਣੇ। ਇਹ ਬਹੁਤ ਵੱਡਾ ਸੰਕਟ ਆਉਣਾ ਸਾਡੇ ਤੇ। ਇਹ ਪੰਜਾਬ ਨੂੰ ਸਾਂਭਣ ਵਾਲਾ ਨਹੀਂ ਕੋਈ ਰਹਿਣਾ ਇੱਥੇ। ਇੱਕ ਤਾਂ ਮੇਰਾ ਵੀ ਤੁਹਾਨੂੰ ਇਹ ਬੇਨਤੀਆਂ, ਜ਼ਿੰਮੇਵਾਰੀਆਂ ਤੁਸੀਂ ਪਾ ਕੇ ਤੁਰਨਾ। ਹਰ ਬੰਦੇ ਨੂੰ ਅਸੀਂ ਇਹ ਸੋਚਣਾ ਵੀ ਨਹੀਂ ਯਾਰ, ਅਸੀਂ ਇੱਕ ਸੰਘਰਸ਼ ਦਾ ਹਿੱਸਾ, ਅਸੀਂ ਆਪਣੀ ਜ਼ਿੰਮੇਵਾਰੀ ਪਾ ਕੇ ਆਪਣੇ ਪਿੰਡਾਂ ਜਿੱਥੇ ਕਿਤੇ ਬੈਠਦੇ ਆ, ਕੋਈ ਸੱਥ 'ਚ ਬੈਠੇ ਆ, ਕੋਈ ਧੂਈ ਤੇ ਬੈਠੇ ਆ, ਵਿਆਹ 'ਚ ਇਕੱਠੇ ਹੋਏ ਆ, ਕਿਤੇ ਭੋਗ 'ਤੇ ਇਕੱਠੇ ਹੋਏ ਆ, ਆਪਾਂ ਉੱਥੇ ਗੱਲਾਂ ਬਾਤਾਂ ਕਰਨੀਆਂ ਨੇ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਉਦਾਹਰਨ ਆ, ਪੱਤਰਕਾਰ ਸਵਾਲ ਕਰ ਲੈਂਦੇ ਆ ਕੀ ਲੱਖਾ ਸਿਧਾਣਾ ਐਮਐਲਏ ਜਾਂ ਐਮਪੀ ਬਣਨ ਲਈ ਇਹ ਵਾਰਸ ਪੰਜਾਬ ਜਥੇਬੰਦੀ ਚ ਆਇਆ? ਇਹਦਾ ਸੰਘਰਸ਼ ਕਰ ਰਹੀ ਪਾਰਟੀ ਹੈ, ਸੰਘਰਸ਼ ਕਰ ਰਹੀ ਧਿਰ ਹੈ। ਜੇ ਮੈਂ ਐਮਐਲਏ ਐਮਪੀ ਬਣਨਾ ਸੀ ਤਾਂ ਫਿਰ ਮੈਨੂੰ ਉਹ ਤੇਰਾ ਹੱਥ ਖੇਚਣਾ ਸੀ ਵੀ ਆ ਜਾ, ਵਗ ਜਾਂਦਾ ਮੈਂ, ਸੌਖਾ ਸੀ ਕੰਮ। ਹੁਣ ਮੁਕਤਸਰੋਂ ਆਏ ਆ, ਉੱਥੇ ਮੀਟਿੰਗ ਸੀ, ਹੁਣ ਤੁਹਾਡੇ ਕੋਲੇ ਆ, ਫਿਰ ਮਾਨਸਾ ਨੂੰ ਜਾਣਾ। ਦਿਨ ਰਾਤ ਹੀ ਤੁਰੇ ਫਿਰਦੇ ਆ, ਆਹੀ ਕਲਪਦੇ ਫਿਰਦੇ ਆ, ਕਈ ਸਾਲਾਂ ਤੋਂ ਲੱਗੇ ਆ, ਕੋਈ ਅੱਜ ਦੇ ਵੀ ਹੋਣ ਲੱਗੇ ਆ। 84,000 ਵੋਟ ਪਈ ਲੋਕ ਸਭਾ ਹਲਕੇ ਬਠਿੰਡੇ ਤੋਂ। ਮੈਂ ਕਹਿੰਦਾ 84,000 ਸਿੱਖ ਤਾਂ ਘੱਟੋ ਘੱਟ ਇੰਨੀ ਗੱਲ ਨੂੰ ਸਮਝ ਸਕਿਆ ਕਿ ਹਾਂ, ਇਹ ਬੰਦਾ ਸਾਡੇ ਹੱਕ ਦੀ, ਸਾਡੇ ਕੰਮ ਦੀ ਗੱਲ ਕਰਦਾ। ਇਸ ਕਰਕੇ ਤੁਹਾਨੂੰ ਇਹ ਬੇਨਤੀ ਆ ਵੀ ਤੁਸੀਂ ਆਪਾਂ ਕਮੇਟੀਆਂ ਬਣਾ ਕੇ ਪਿੰਡਾਂ 'ਚ ਤੁਰ ਕੇ ਲੋਕਾਂ ਨੂੰ ਸਮਝਾਈਏ, ਜਗਾਈਏ, ਜਿਹੜਾ ਬੰਦਾ ਜਿਹੜਾ ਵੀ ਜਿੰਨਾ ਯੋਗਦਾਨ ਪਾ ਸਕਦਾ ਉਸ ਤਰੀਕੇ ਨਾਲ ਆਪਾਂ ਪਾਈਏ, ਤਾਂ ਕਿ 27 ਤੱਕ ਆਪਾਂ ਇੱਕ ਲੋਕ ਲਹਿਰ ਪੰਜਾਬ 'ਚ ਬਣਾਈਏ ਤੇ ਲੋਕ ਪੱਖੀ ਸਰਕਾਰ ਬਣਨੀ ਚਾਹੀਦੀ, ਜਿਹੜੀ ਲੋਕਾਂ ਦੀ ਗੱਲ ਕਰੇ, ਮੁੱਦਿਆਂ ਦੀ ਗੱਲ ਕਰੇ। ਹੁਣ ਭਗਵੰਤ ਦੇ ਚੁਟਕਲੇ ਸੁਣੀ ਜਾਂਦੇ ਆ, ਸੁਖਬੀਰ ਬਾਦਲ ਦੇ ਪਹਿਲਾਂ ਗੱਪ ਦਾ ਪੰਪ ਸੁਣੀ ਗਏ, ਆਹੀ ਕੁਛ ਕਾਂਗਰਸ ਨੇ ਕੀਤਾ। ਲੋਕ ਵੀ ਮੈਂ ਸਮਝਦਾ ਵੀ ਅੱਕ ਗਏ, ਥੱਕ ਗਏ, ਲੋਕਾਂ ਨੂੰ ਰਾਹ ਕੋਈ ਨਜ਼ਰ ਨਹੀਂ ਆਉਂਦਾ ਵੀ ਜਾਣ ਕਿੱਧਰ। ਪਰ ਸਾਡੇ ਕੋਲੇ ਇੱਕ ਚਿਣਗ ਹੈਗੀ ਹੈ, ਇੱਕ ਆਸ ਦੀ, ਇੱਕ ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ, ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਲਗਾਤਾਰ ਸਾਡੇ ਲਈ, ਸਾਡੀ ਜਵਾਨੀ, ਸਾਡੀਆਂ ਨਸਲਾਂ ਨੂੰ ਬਚਾਉਣ ਲਈ। ਮੈਂ ਬਥੇਰੇ ਪਿੰਡਾਂ 'ਚ ਗਿਆ, ਨੌਜਵਾਨ ਮਿਲੇ ਦਮਾਲਿਆਂ ਵਾਲੇ, ਅੰਮ੍ਰਿਤ ਛਕੇ ਹੋਏ, ਨਵੇਂ ਨਵੇਂ ਅੰਮ੍ਰਿਤ ਛਕੇ ਨੇ, ਪੁੱਛਿਆ ਤੁਸੀਂ ਕਿਵੇਂ ਇੱਧਰਲੇ ਪਾਸੇ ਆ ਗਏ? ਭਾਈ ਅੰਮ੍ਰਿਤਪਾਲ ਸਿੰਘ ਨੂੰ ਸੁਣ ਕੇ ਛੱਡ ਗਏ। ਇੱਕ ਬੰਦੇ ਨੇ ਆਪਣੇ ਬੋਲਾਂ ਨਾਲ, ਆਪਣੀ ਸੋਚ ਨਾਲ, ਆਪਣੀ ਵਿਚਾਰਧਾਰਾ ਨਾਲ ਨੌਜਵਾਨੀ ਨਸ਼ਿਆਂ ਤੋਂ ਪਿੱਛੇ ਕਰਤੀ, ਸਿੱਖੀ ਨਾਲ ਜੋੜਤੀ, ਅਨੰਦਪੁਰ ਸਾਹਿਬ ਵੱਲ ਮੂੰਹ ਕਰਤੇ। ਤੇ ਇੱਕ ਪਾਸੇ ਇਹ ਕਹਿੰਦੇ ਅਸੀਂ ਐਂ ਰੋਕ ਦਿਆਂਗੇ, ਅਸੀਂ ਉਹ ਰੋਕ ਦਿਆਂਗੇ। ਪਹਿਲਾਂ ਜਦੋਂ ਨਸ਼ਾ ਵਿਰੁੱਧ ਕੀਤਾ ਉਹ ਫੇਲ ਹੋ ਗਏ, ਹੁਣ ਕਹਿੰਦੇ ਗੈਂਗਸਟਰ ਰੋਕ ਦਿਆਂਗੇ। ਉਹ ਹਾਲਾਤ ਤੁਸੀਂ ਦੇਖ ਲਓ, ਰੋਜ਼ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ ਬੰਦਿਆਂ ਨੂੰ, ਕੋਈ ਦੁਕਾਨਦਾਰ ਨੂੰ, ਕੋਈ ਸੁਨਿਆਰੇ ਨੂੰ, ਕੋਈ ਆੜ੍ਹਤੀਏ ਨੂੰ, ਕੋਈ ਚੰਗੇ ਬੰਦੇ ਨੂੰ, ਜ਼ਿਮੀਂਦਾਰ ਨੂੰ। ਬੰਦੇ ਮਰ ਰਹੇ ਆ, ਕੋਈ ਵਿਆਹ 'ਚ ਮਾਰਤਾ, ਕੋਈ ਗੱਡੀ 'ਚ ਜਾਂਦਾ ਮਾਰਤਾ, ਕੋਈ ਕਿਤੇ ਮਾਰਤਾ, ਕੋਈ ਦੁਕਾਨ 'ਚ ਬੈਠਾ ਮਾਰਤਾ। ਇਹ ਰੋਜ਼ ਦੀਆਂ ਘਟਨਾਵਾਂ ਨੇ। ਇਹ ਗਿਣਤੀ ਵਧਾ ਰਹੇ ਆ ਵੀ ਕੱਲ ਨੂੰ ਬੋਰਡ ਲਾਉਣੇ ਆ ਵੀ ਇੰਨੇ ਗੈਂਗਸਟਰ ਫੜ ਕੇ ਬੰਦ ਕਰਤੇ, ਇੰਨੇ ਪਰਚੇ ਦੇਤੇ। ਅੱਜ ਹੀ ਮੈਨੂੰ ਤਰਨਤਾਰਨ ਖੇਮਕਰਨ ਹਲਕੇ ਤੋਂ ਫੋਨ ਆਇਆ, ਹਰਜੀਤ ਸਿੰਘ ਕਹਿੰਦਾ ਬਾਈ ਮੈਂ ਨੈਸ਼ਨਲ ਖੇਡਿਆ, ਐਥਲੈਟਿਕਸ ਦਾ ਕੋਚ ਹਾਂ, 114 ਮੁੰਡੇ ਮੈਂ ਭਰਤੀ ਕਰਾਇਆ ਫੌਜ ਤੇ ਪੁਲਿਸ 'ਚ, ਮਿਹਨਤ ਕਰਾ ਕੇ, ਪ੍ਰੈਕਟਿਸ ਕਰਾ ਕੇ। ਕਹਿੰਦਾ ਮੇਰੇ ਤੇ ਪਰਚਾ ਦੇ ਕੇ ਅੰਦਰ ਦਿੱਤਾ। ਮੈਂ ਕਿਹਾ ਤੇਰੀ ਗਲਤੀ ਹੋਣੀ ਹੈ। ਕਹਿੰਦਾ ਮੇਰੀ ਕੀ ਗਲਤੀ, ਘਰੋਂ ਆਏ ਚੱਕ ਕੇ ਲੈ ਗਏ। ਕਹਿੰਦਾ ਤੇਰੇ ਤੇ ਪਰਚਾ ਸੀ ਪੁਰਾਣਾ। ਕਹਿੰਦਾ ਮੇਰੇ ਤੇ ਬਾਦਲਾਂ ਵੇਲੇ ਪਰਚਾ ਹੋਇਆ ਸੀਗਾ ਇੱਕ, ਆ ਪਾਊਡਰ ਦਾ ਦੇਤਾ ਸੀ। ਮੈਂ ਕਿਹਾ ਤੂੰ ਪਾਊਡਰ ਵੇਚਦਾ ਹੋਵੇਗਾ। ਕਹਿੰਦਾ ਬਾਦਲਾਂ ਨੇ ਦਵਾਇਆ ਪਰਚਾ ਵੀ ਤੂੰ ਦੂਜੀ ਪਾਰਟੀ 'ਚ ਕਿਉਂ ਜਾਣਾ, ਸਾਡੇ ਨਾਲ ਸ਼ਾਮਲ ਹੋ, ਸਰੂਪ ਪਾ ਲੈ। ਆਪਾਂ ਦੇਖਦੇ ਰਹੇ ਹਾਂ ਬਾਦਲਾਂ ਵੇਲੇ, ਕਾਂਗਰਸੀਆਂ ਵੇਲੇ ਉਹ ਬੁੜੀਆਂ ਖੜੀਆਂ ਕਰਦੀਆਂ, ਬਲਾਤਕਾਰ ਦਾ ਝੂਠਾ ਪਰਚਾ ਪਾ ਕੇ ਸਜ਼ਾਵਾਂ ਕਰਾਈਆਂ, ਕਿਸੇ ਗੋਲੀਆਂ ਦਾ ਪਰਚਾ, ਕਿਸੇ ਭੁੱਕੀ ਦਾ ਪਰਚਾ, ਕਿਸੇ ਪਾਊਡਰ ਦਾ ਪਰਚਾ, ਕਿੰਨਾ ਇਹ ਕੁਛ ਹੁੰਦਾ ਰਿਹਾ। ਉਹੇ ਜਿਹੇ ਬੰਦਿਆਂ ਨੂੰ ਜਿਹੜੇ ਬੰਦੇ ਮੁੱਖ ਧਾਰਾ ਚ ਆ ਗਏ, ਕਿਸੇ ਨੂੰ 10 ਸਾਲ ਹੋ ਗਏ, 15 ਹੋ ਗਏ, ਕੋਈ ਕੰਮ ਕਰ ਰਿਹਾ, ਕੋਈ ਆਪਣਾ ਕਾਰੋਬਾਰ ਕਰ ਰਿਹਾ, ਕੋਈ ਖੇਤੀ ਕਰ ਰਿਹਾ, ਉਹਨਾਂ ਨੂੰ ਚੱਕ ਕੇ ਪਰਚੇ ਦੇ ਕਹਿੰਦੇ ਗੈਂਗਸਟਰ ਹੈ ਜੀ ਇਹ। ਤੇ ਜਿਹੜੇ ਗੈਂਗਸਟਰ ਉਧਰ ਮੂੰਹ ਨਹੀਂ ਕਰਦਾ ਕੋਈ, ਉਹ ਜੇਲ੍ਹਾਂ 'ਚ ਬੈਠੇ ਆ। ਸਾਬਰਮਤੀ ਬੈਠਾ ਇੱਕ ਤਾਂ ਗੁਜਰਾਤ, ਇੱਕ ਤਿਹਾੜ ਬੈਠਾ, ਤੇ ਸੈਂਟਰ ਨੇ ਲਿਖ ਕੇ ਦਿੱਤਾ ਹੋਇਆ ਵੀ ਇਹਦਾ ਰਿਮਾਂਡ ਨਹੀਂ ਲਿਆ ਸਕਦੇ ਤੁਸੀਂ, ਸੈਂਟਰ ਦੇ ਗ੍ਰਹਿ ਮੰਤਰਾਲੇ ਨੇ। ਕੋਈ ਬਾਹਰ ਬੈਠੇ ਆ ਜਿਹੜੇ ਧਮਕੀਆਂ ਦੇ ਕੇ ਫਿਰੌਤੀਆਂ ਲੈਂਦੇ ਆ ਤੇ ਬੰਦੇ ਮਰਵਾਉਂਦੇ ਆ, ਉਹਨਾਂ ਨੂੰ ਲਿਆਓ ਜੀ ਫੜ ਕੇ। ਤੁਸੀਂ ਆਮ ਲੋਕਾਂ ਨੂੰ ਤੰਗ ਕਰ ਰਹੇ ਹੋ ਜਿਹੜੇ 10-10 ਸਾਲ ਤੋਂ ਵਿਚਾਰੇ 15-15 ਸਾਲ ਤੋਂ, ਠੀਕ ਆ ਕੋਈ ਪਰਚਾ ਹੋਣਾ ਉਹਨਾਂ ਤੇ, ਛੱਡ ਕੇ ਮੁੱਖ ਧਾਰਾ ਚ ਆ ਗਏ। ਐ ਤੁਸੀਂ ਰੋਕੋਗੇ ਚੀਜ਼ ਨੂੰ? ਰੋਕਣਾ ਰਕਾਉਣਾ ਕੱਖ ਨਹੀਂ ਹੈਗਾ। ਆਪਣੇ ਬਠਿੰਡੇ ਦੀ ਘਟਨਾ ਹੈ, ਇੱਥੇ ਗੈਂਗਸਟਰ ਲਿਆਂਦਾ ਸੀ ਇਹਨਾਂ ਨੇ ਰਿਮਾਂਡ ਤੇ, ਤੇ ਸੀ ਸਟਾਫ ਦੇ ਕਈ ਇੰਚਾਰਜ ਇਹ ਰਹੇ ਆ ਜਿਹੜੇ ਨੰਬਰ ਦੇ ਦਿੰਦੇ ਸੀ, ਫਲਾਨੇ ਬੰਦੇ ਕੋਲ ਪੈਸੇ ਵਾਲਾ ਫੋਨ ਕਰ ਉਹ ਤੋਂ ਮੰਗ। ਆ ਬਠਿੰਡੇ ਵਾਲੇ ਆਪਾਂ ਬੈਠੇ ਆ, ਕਈ ਤੁਸੀਂ ਜਾਣਦੇ ਹੋਵੋਗੇ ਆਪਣੇ ਬਠਿੰਡੇ ਸ਼ਹਿਰ ਦੇ ਬੰਦਿਆਂ ਨੂੰ ਜਿਹੜੇ ਵਿਚਾਰੇ ਚੁੱਪ ਚਪੀਤੇ ਜਾ ਕੇ ਪੈਸੇ ਦੇ ਆਉਂਦੇ ਸੀਗੇ, ਜਾਂ ਪੁਲਿਸ ਕੋਲੇ ਗਏ ਤੇ ਪੁਲਿਸ ਵਾਲੇ ਕਹਿੰਦੇ ਯਾਰ ਕੀ ਕਰੇਗਾ, ਉਹਨਾਂ ਨਾਲ ਪੰਗਾ ਲੈ ਕੇ ਪਰਿਵਾਰ ਨਾ ਮਰਵਾ ਲਈ, ਤੂੰ ਕੁਛ ਸੈਟਿੰਗ ਵੈਟਿੰਗ ਕਰ ਲੈ, ਸਮਝੌਤਾ ਕਰ ਲੈ। ਸੋ ਭਾਈ ਇਹ ਸਾਰੇ ਇੱਕੋ ਜਿਹੇ ਇਕੱਠੇ ਹੋਏ ਆ, ਚਾਹੇ ਪਹਿਲੀਆਂ ਸਰਕਾਰਾਂ ਸੀ ਚਾਹੇ ਹੁਣ ਵਾਲੀਆਂ ਸਰਕਾਰਾਂ ਨੇ, ਇਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਨਾਲ, ਤੁਹਾਡੀਆਂ ਜਵਾਨੀਆਂ ਨਾਲ, ਤੁਹਾਡੀਆਂ ਨਸਲਾਂ ਨਾਲ, ਤੁਹਾਡੀ ਕਿਸਾਨੀ ਨਾਲ, ਤੁਹਾਡੇ ਮਜ਼ਦੂਰਾਂ ਨਾਲ। ਇਹਨਾਂ ਨੇ ਸਿਰਫ ਤੇ ਸਿਰਫ ਆ ਗੱਲਾਂ ਬਾਤਾਂ ਕਰਕੇ ਸਰਕਾਰ ਬਣਾਉਣੀ ਹੈ। ਸਾਡੇ ਕੋਲੇ ਗੱਲਾਂ ਬੜੀਆਂ ਸਪਸ਼ਟ ਆ, ਮੈਂ ਵੋਟਾਂ 'ਚ ਬੋਲਦਾ ਰਿਹਾ ਲੋਕ ਸਭਾ ਦੀਆਂ 'ਚ, ਐਦੂ ਵੱਡੇ ਵੱਡੇ ਇਕੱਠ ਹੁੰਦਾ ਸੀ ਪਿੰਡਾਂ 'ਚ ਮੈਂ ਜਾਂਦਾ ਸੀ। ਮੈਂ ਕਿਹਾ ਤੁਸੀਂ ਮੋਟਰਾਂ ਦਾ ਤੁਹਾਨੂੰ ਬਿੱਲ ਲੱਗਣਾ ਚਾਹੀਦਾ। ਇੱਕ ਪਿੰਡ 'ਚ ਮੈਂ ਬੋਲਿਆ ਵਾ ਮੋਟਰਾਂ ਦਾ ਬਿੱਲ ਲੱਗਣਾ ਚਾਹੀਦਾ। ਕਹਿੰਦਾ ਸ਼ੇਰਾ ਤੈਨੂੰ ਤਾਂ ਵੋਟਾਂ ਨਹੀਂ ਪਾਉਂਦੇ, ਇੱਕ ਬਜ਼ੁਰਗ ਉੱਠ ਕੇ ਕਹਿੰਦਾ। ਮੈਂ ਕਿਉਂ? ਕਹਿੰਦਾ ਤੂੰ ਤੇਰਾ ਕੀ ਪਤਾ ਕੱਲ੍ਹ ਨੂੰ ਜਿੱਤ ਕੇ ਸਾਡੀਆਂ ਮੋਟਰਾਂ ਦੇ ਬਿੱਲ ਲਵਾ ਦੇ। ਮੈਂ ਕਿਹਾ ਬਾਪੂ ਥੱਲੋਂ ਪਾਣੀ ਮੁੱਕ ਰਿਹਾ, ਸਾਡੇ ਕੋਲ 10-15 ਸਾਲ ਦਾ ਪਾਣੀ ਰਹਿ ਗਿਆ, ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਪੀਣ ਵਾਲੇ ਪਾਣੀ ਨੂੰ ਤਰਸ ਜਾਣਾ। ਉਹ ਕਹਿੰਦਾ ਉਦੋਂ ਦੇਖੀ ਜਾਊ ਕੀ ਹੁੰਦਾ, ਅੱਜ ਨਜ਼ਾਰੇ ਲੈਣਾ, ਸਾਡਾ ਬਿੱਲ ਮਾਫ, ਅਸੀਂ ਅੱਜ ਜਿਉਂਦੇ ਹਾਂ। ਕੋਈ ਬੰਦਾ ਇਹ ਗੱਲ ਵੋਟਾਂ ਦੇ ਵੇਲੇ ਬੋਲ ਦੂਗਾ ਜਿਹਨੂੰ ਵੋਟਾਂ ਦੀ ਲੋੜ ਹੋਵੇ, ਪਰ ਇਹ ਮੈਂ ਗੱਲਾਂ ਲਗਾਤਾਰ ਕਈ ਸਾਲ ਤੋਂ ਕਲਪਦਾ ਆ ਰਿਹਾ ਵੀ ਆਪਣੇ ਪਾਣੀ ਸਾਂਭ ਲਓ, ਇਹ ਜਵਾਨੀ ਸਾਂਭ ਲਓ, ਆਪਣੀ ਬੋਲੀ ਸਾਂਭ ਲਓ, ਆਪਣਾ ਇਤਿਹਾਸ ਸਾਂਭ ਲਓ, ਆਪਣੀ ਧਰਤੀ ਸਾਂਭ ਲਓ।
ਤੇ ਮੇਰੀ ਕੱਲੀ ਕੱਲੀ ਕਹੀ ਹੋਈ ਗੱਲ ਸੱਚ ਸਾਬਤ ਹੋ ਰਹੀ ਆ। 12 ਸਾਲ ਪਹਿਲਾਂ ਬੋਲਿਆ ਸੀ ਮੈਂ, 13 ਸਾਲ 14 ਸਾਲ ਪਹਿਲਾਂ 2012 ਚ ਬੋਲਿਆ ਹੋਇਆ, ਜਾ ਕੇ ਮੇਰੀ ਵੀਡੀਓ ਸੁਣ ਲਓ, YouTube ਤੇ ਪਈ ਆ। ਮੈਂ ਕਿਹਾ ਲੋਕੋ ਤੁਹਾਡਾ ਪਾਣੀ ਮੁੱਕੂ ਓਏ। ਅੱਜ ਦੇਖ ਲਓ ਟੋਟੇ ਪਾਉਂਦੇ ਆ ਹਰ ਸਾਲ ਮੁੱਕਣਾ, ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ। 8 ਸਾਲ ਹੋ ਗਏ ਆ ਦਰਿਆਈ ਪਾਣੀ ਹੱਥ ਲੜਦੇ ਨੂੰ ਜ਼ਹਿਰਾਂ ਪਾ ਕੇ ਮਰ ਰਹੇ ਆ ਲੋਕ। ਹਾਲੇ ਲੋਕਾਂ ਨੂੰ ਮਾੜੀ ਮਾੜੀ ਸਮਝ ਲੱਗਣ ਲੱਗੇ ਵੀ ਹਾਂ ਯਾਰ ਪਾਣੀ ਕਰਕੇ ਸਾਡੀ ਜ਼ਿੰਦਗੀ ਬਰਬਾਦ ਹੋ ਗਈ। ਤੁਹਾਨੂੰ ਆਉਣ ਵਾਲੇ ਸਮੇਂ ਦਾ ਭਵਿੱਖ ਦੱਸ ਰਿਹਾ, ਸਮਝੋਗੇ ਚੰਗੇ ਰਹੋਗੇ, ਨਹੀਂ ਤੁਹਾਡੀ ਮਰਜ਼ੀ ਹੈ। ਅਸੀਂ ਆਪਣਾ ਹੋਕਾ ਦੇਣਾ, ਆਪਣਾ ਦਰਦ ਲੋਕਾਂ ਕੋਲੇ ਬਿਆਨ ਕਰਦੇ ਆ, ਆਪਣੀ ਜਿੰਨੀ ਕੁ ਸਮਝ ਆ ਉਹਦੇ ਹਿਸਾਬ ਨਾਲ ਅਸੀਂ ਲੋਕਾਂ ਕੋਲ ਆਪਣੀ ਗੱਲ ਰੱਖਦੇ ਆ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ, ਤੁਸੀਂ ਆਏ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਪਿੰਡੋਂ ਪਿੰਡੀ ਮੇਰਾ ਵੀ ਟੀਮਾਂ ਬਣਾ ਕੇ, ਕਮੇਟੀਆਂ ਬਣਾ ਕੇ ਆਪਾਂ ਤੁਰਨਾ ਹੈ। ਜ਼ਿਲ੍ਹਿਆਂ ਦੇ ਵਿੱਚ ਆਪਾਂ ਜ਼ਿਲ੍ਹਾ ਬਠਿੰਡੇ 'ਚ ਵੀ ਬੰਦੇ ਲਾਉਣੇ ਆ, 5 ਬੰਦੇ ਜ਼ਿਲ੍ਹੇ ਬਠਿੰਡੇ 'ਚ ਲੱਗਣੇ ਆ। ਉਹ ਪੰਜਾਂ ਬੰਦਿਆਂ ਨੇ ਅੱਗੇ ਬਲਾਕਾਂ 'ਚ, ਹਲਕਿਆਂ 'ਚ ਕੰਮ ਕਰਨਾ। ਇਹ ਨਾ ਹੋਵੇ ਕਈ ਬੰਦੇ ਕੀ ਕਰਦੇ ਆ, ਮੋਹਰ ਲਵਾਈ ਵੀ ਮੈਂ ਜ਼ਿਲ੍ਹੇ 'ਚ ਕੰਮ ਕਰਨ ਲੱਗ ਗਿਆ, ਉਦੋਂ ਬਾਅਦ ਰਜਾਈ ਦੱਬ ਕੇ ਘਰੇ ਸੌਂ ਜਾਂਦੇ ਆ। ਦਿਨ ਰਾਤ ਇੱਕ ਕਰਨਾ ਪੈਂਦਾ। ਜਿਹੜੇ ਵੀ ਹੁਣ ਤੁਸੀਂ ਬੰਦੇ ਆਓਗੇ, ਉਹ ਬੰਦੇ ਤਨਦੇਹੀ ਨਾਲ ਆਪਣੀ ਡਿਊਟੀ ਨੂੰ ਸਮਝ ਕੇ ਨਿਭਾਇਓ। ਇਹ ਨਾ ਹੋਵੇ ਠੀਕ ਆ ਵੀ ਅਸੀਂ ਬਣ ਗਏ ਜੀ, ਹੁਣ ਜ਼ਿਲ੍ਹੇ 'ਚ ਲੱਗ ਗਏ ਜੀ, ਅਸੀਂ ਤਾਂ ਨਾ। ਸਾਨੂੰ ਸਾਡੇ ਲੋਕਾਂ ਨੂੰ ਹਾਲੇ ਹੇਠਲੇ ਪੱਧਰ ਤੇ ਬਹੁਤ ਲੋਕਾਂ ਨੂੰ ਗਿਆਨ ਹੀ ਨਹੀਂ ਹੈਗਾ, ਸਮਝ ਹੀ ਨਹੀਂ ਹੈਗਾ ਵੀ ਕੀ ਹੋਈ ਜਾਂਦਾ ਸਾਡਾ। ਸੋ ਧੰਨਵਾਦ ਸਾਰੀ ਸੰਗਤ ਦਾ।
ਬਾਈ ਜੀ, ਬਠਿੰਡਾ ਸ਼ਹਿਰੀ ਪੱਧਰ ਤੇ ਮਤਲਬ ਬੰਦਿਆਂ ਨੂੰ ਮਤਲਬ ਕੋਈ ਜ਼ਿੰਮੇਵਾਰੀਆਂ ਦਿੱਤੀਆਂ ਜਾਣ ਤਾਂ ਜੋ ਪਾਰਟੀ ਆ ਜਿਹੜੀ ਜੀ ਆਪਦਾ ਕੋਈ ਮਜ਼ਬੂਤੀ ਕਰ ਬਣ।
ਆਪਾਂ ਨਾ ਇੱਥੇ ਬੈਠਦੇ ਆ, ਚਲੋ ਇਹ ਹੋ ਗਿਆ ਜਿਹੜਾ ਭਾਸ਼ਣ ਸੀਗਾ, ਉਹਦੇ ਸੰਬੰਧ ਵਿੱਚ ਤੁਹਾਨੂੰ ਬੇਨਤੀਆਂ ਕਰਨ ਆਏ ਆ ਵੀ ਭਾਈ ਸਾਨੂੰ ਵੱਧ ਚੜ੍ਹ ਕੇ ਉਸ ਵਹੀਰ ਦਾ ਹਿੱਸਾ ਬਣਨਾ ਚਾਹੀਦਾ। ਉਸ ਵਹੀਰ ਦਾ ਮਕਸਦ ਕੀ ਆ? ਜੋ ਅੱਜ ਹਾਲਾਤ ਪੰਜਾਬ ਦੇ ਬਣੇ ਹੋਏ ਆ, ਨਸ਼ਿਆਂ ਦੇ ਨਾਲ ਸਾਡੀ ਜਵਾਨੀ ਮਰ ਰਹੀ ਆ। ਵੈਸੇ ਤਾਂ ਸਰਕਾਰਾਂ ਕਹਿੰਦੀਆਂ ਕਿ ਅਸੀਂ ਯੁੱਧ ਵਿੱਢਿਆ ਹੋਇਆ ਨਸ਼ਿਆਂ ਦੇ ਵਿਰੁੱਧ, ਪਰ ਆਪਾਂ ਰੋਜ਼ ਹੀ ਦੇਖਦੇ ਆ ਵੀ ਨੌਜਵਾਨ ਮੁੰਡੇ ਟੀਕੇ ਲਾ ਕੇ, ਗੋਲੀਆਂ ਖਾ ਕੇ ਜਾਂ ਹੋਰ ਨਸ਼ੇ ਖਾ ਕੇ, ਪੀ ਕੇ ਮਰ ਰਹੇ। ਇਸ ਤੋਂ ਇਲਾਵਾ ਜਿਹੜੇ ਨਵੇਂ ਹੱਲੇ ਤੇ ਹਮਲੇ ਪੰਜਾਬ ਤੇ ਹੋ ਰਹੇ ਆ, ਬੋਲੇ ਜਾ ਰਹੇ ਆ। ਅੱਜ ਇਹ ਮੈਂ ਜਿੱਥੇ ਆਪਾਂ ਬਠਿੰਡੇ ਆਪਾਂ ਬੈਠੇ ਆ, ਤੁਸੀਂ ਆਪਣੇ ਘਰਾਂ 'ਚ ਜਾ ਕੇ ਦੇਖੋਗੇ, ਆਪਣੇ ਪਾਣੀ ਟੈਸਟ ਕਰਾ ਕੇ ਦੇਖਿਓ, ਧਰਤੀ ਹੇਠਲਾ ਪਾਣੀ, ਸਾਰੇ ਮਾਲਵੇ ਦਾ ਪਾਣੀ ਇੰਨਾ ਜ਼ਹਿਰੀਲਾ ਹੋ ਚੁੱਕਿਆ ਹੈ। ਇਹ ਮੈਂ ਨਹੀਂ ਕਹਿੰਦਾ, ਕਈ ਵਾਰੀ ਰਿਪੋਰਟਾਂ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ ਨੇ। ਆਉਣ ਵਾਲੇ 5-7 ਸਾਲਾਂ ਦੇ ਵਿੱਚ ਕੱਲੇ ਕੱਲੇ ਬੰਦੇ ਨੂੰ, ਕੱਲੇ ਕੱਲੇ ਜਵਾਕ ਨੂੰ, ਨੌਜਵਾਨ ਨੂੰ, ਬਜ਼ੁਰਗ ਨੂੰ, ਮਾਈਆਂ ਬੀਬੀਆਂ ਸਭ ਨੂੰ ਕੈਂਸਰ ਹੋ ਜਾਣਾ। ਕਿੰਨੇ ਹਸਪਤਾਲ ਆਪਣੇ ਬਠਿੰਡੇ ਦੇ ਵਿੱਚ? ਅੱਜ ਤੋਂ 5 ਸਾਲ ਪਿੱਛੇ ਜਾਓ, ਗਿਣਤੀ ਦੇ ਹਸਪਤਾਲ ਸੀ, ਅੱਜ ਗਿਣਤੀ ਨਹੀਂ ਕੋਈ। ਤੇ ਉਹਨਾਂ ਹਸਪਤਾਲਾਂ ਵਿੱਚ ਮਰੀਜ਼ਾਂ ਦੀ ਵੀ ਗਿਣਤੀ ਨਹੀਂ ਕੋਈ।
ਇਹ ਕਿਉਂ ਹੋ ਰਿਹਾ? ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ, ਜਿਹੜੇ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ, ਉਹਨਾਂ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਦਾ। ਅੱਜ ਤੁਹਾਡੇ ਸਿਰ ਦੇ ਉੱਤੇ ਤਿੰਨ ਨਵੇਂ ਕਾਨੂੰਨ ਹੋਰ ਖੜੇ ਆ। ਪਹਿਲਾ ਤੁਹਾਡਾ ਬਿਜਲੀ ਵਾਲਾ ਕਾਨੂੰਨ ਬਣਨ ਜਾ ਰਿਹਾ, ਜਿਹੜਾ ਸੈਂਟਰ ਸਰਕਾਰ ਤਿੰਨ ਕਾਨੂੰਨ ਨਵੇਂ ਲਿਆ ਰਹੀ ਹੈ, ਬਿਜਲੀ ਐਕਟ, ਬੀਜ ਸੀਡ ਦਾ ਐਕਟ ਤੇ ਧਰਤੀ ਦਾ ਐਕਟ। ਧਰਤੀ ਦਾ ਐਕਟ ਕੀ ਆ? One land one registration. ਤੁਹਾਡਾ ਜਿਹੜਾ ਧਰਤੀ ਦਾ ਰਿਕਾਰਡ ਆ ਪੰਜਾਬ ਦਾ, ਉਹ ਪੰਜਾਬ ਸਰਕਾਰ ਕੋਲੇ ਆਪਣਾ ਜੋ ਮਾਲੀਆ ਵਗੈਰਾ ਇਕੱਠਾ ਹੁੰਦਾ, ਉਹ ਪੰਜਾਬ ਸਰਕਾਰ ਕੋਲ ਰਿਕਾਰਡ ਆ, ਪਰ ਇਹ ਸਾਰਾ ਸੈਂਟਰ ਦੇ ਅਧੀਨ ਹੋਣ ਜਾ ਰਿਹਾ। ਅੱਜ ਸਾਡੀ ਕੋਈ ਜ਼ਮੀਨ ਰੋਕਦਾ, ਮੰਨ ਲਓ ਕੋਈ ਕਲੋਨੀ ਕੱਟੀ ਜਾਂਦੀ ਆ, ਕੋਈ ਸੜਕ ਲੰਘਦੀ ਆ, ਕੋਈ ਰੇਲ ਦੀ ਲੀਹ ਲੰਘਦੀ ਆ ਜਾਂ ਕੋਈ ਹੋਰ ਸਰਕਾਰ ਪ੍ਰੋਜੈਕਟ ਲਾਉਂਦੀ ਆ, ਆਪਾਂ ਜਾ ਕੇ ਧਰਨਾ ਲਾ ਲੈਂਦੇ ਆ ਐਸਡੀਐਮ ਦੇ ਦਫ਼ਤਰ ਦੇ ਅੱਗੇ, ਡੀਸੀ ਦਫ਼ਤਰ ਦੇ ਅੱਗੇ। ਜਦੋਂ ਸਾਰਾ ਰਿਕਾਰਡ ਸੈਂਟਰ ਕੋਲ ਚਲਿਆ ਗਿਆ, ਉੱਥੋਂ ਬੈਠੇ ਐਲਾਨ ਕਰਦਿਆ ਕਰਨਗੇ ਵੀ ਇੱਥੇ ਜੀ ਆਹ ਕਲੋਨੀ ਕੱਟਤੀ, ਆਹ ਪ੍ਰੋਜੈਕਟ ਲਾਤਾ, ਕਾਰਖਾਨਾ ਲਾਤਾ, ਸੜਕ ਕੱਟਤੀ, ਰੇਲ ਦੀ ਲੀਹ ਕੱਟਤੀ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਸਿੱਧਾ ਹੋ ਜਾਊਗਾ, ਸੌਖਾ ਹੋ ਜੂ ਉਹਨਾਂ ਨੂੰ। ਦੂਜਾ ਕਾਨੂੰਨ ਜਿਹੜਾ ਲਿਆ ਰਹੇ ਨੇ, ਬਿਜਲੀ ਵਾਲਾ ਕਾਨੂੰਨ ਹੈ। ਅੱਜ ਜਿਹੜੀ ਥੋੜੀ ਬਿਜਲੀ ਹੈ ਮਾੜੀ ਮੋਟੀ ਬਚੀ ਹੈ, ਵੈਸੇ ਬਹੁਤੀ ਬਿਜਲੀ ਪ੍ਰਾਈਵੇਟ ਹੋ ਗਈ ਆ, ਸਿੱਧੀ ਅੰਬਾਨੀਆਂ ਅਡਾਨੀਆਂ ਕੋਲ ਜਾਣੀ ਹੈ। ਚਿੱਪ ਵਾਲਾ ਮੀਟਰ ਲੱਗ ਜਾਣਾ, ਮੋਟੀਆਂ ਕੇਬਲਾਂ ਪੈ ਜਾਣੀਆਂ ਨੇ। ਜੇ ਤੁਸੀਂ ਚਿੱਪ ਵਾਲਾ ਮੀਟਰ ਜਿਹੜਾ ਰੀਚਾਰਜ ਕਰਾ ਲਿਆ, ਪੈਸੇ ਭਰਤੇ, ਲਾਈਟ ਆਜੂ, ਬਿਜਲੀ ਆਜੂ, ਨਹੀਂ ਠੱਪ ਆ ਕੰਮ। ਤੇ ਅਸੀਂ ਨਿਰਭਰ ਇੰਨਾ ਹੋ ਗਏ ਆ ਬਿਜਲੀ ਤੇ ਲਾਈਟ ਤੇ, ਅਸੀਂ ਇੱਕ ਘੰਟਾ ਬਿਜਲੀ ਨਾ ਆਵੇ ਤਾਂ ਸਾਹ ਆਉਣਾ ਔਖਾ ਹੋ ਜਾਂਦਾ ਬੰਦੇ ਨੂੰ। ਪਾਣੀ ਵੀ ਥੱਲੋਂ ਅਸੀਂ ਬਿਜਲੀ ਰਾਹੀਂ ਕੱਢਦੇ ਹਾਂ, ਨਲਕੇ ਨੁਲਕੇ ਵਾਲਾ ਕੰਮ ਖਤਮ ਹੋ ਗਿਆ ਤੇ ਬਾਕੀ ਸਾਰਾ ਜਿਹੜਾ ਪ੍ਰਬੰਧ ਦਾ ਸਿਸਟਮ ਉਹ ਬਿਜਲੀ ਤੇ ਚੱਲਦਾ। ਜਦੋਂ ਬਿਜਲੀ ਐਕਟ ਆ ਗਿਆ ਤੇ ਬਿਜਲੀ ਇੱਕ ਬੰਦੇ ਦੇ ਹੱਥ ਚਲੀ ਗਈ, ਅੰਬਾਨੀ ਜਾਂ ਅਡਾਨੀ ਕੋਲ ਚਲੀ ਗਈ। ਆ ਮੋਬਾਈਲ ਤੁਹਾਡੇ ਸਾਹਮਣੇ ਆਇਆ ਸੀ, ਅਗਲੇ ਨੇ ਫ੍ਰੀ ਕੀਤਾ ਪਹਿਲਾ ਮੋਬਾਈਲ ਵੀ ਕੋਈ ਪੈਸਾ ਨਹੀਂ, ਜਿੰਨਾ ਮਰਜ਼ੀ ਵਰਤੋ। ਅੱਜ ਅਗਲੇ ਕਹਿੰਦੇ 350 ਰੁਪਏ ਦਾ ਪੈਕ ਹੈ, ਰੀਚਾਰਜ ਕਰਾਓਗੇ 350 ਰੁਪਇਆ ਦਿਓਗੇ ਤਾਂ ਚੱਲੂ, ਨਹੀਂ ਚੱਲਦਾ ਨਹੀਂ। ਉਹ 500 ਵੀ ਕਰ ਦੇਣ, 1000 ਕਰ ਦੇਣ, ਲੋਕ ਕਰਾਉਣਗੇ। ਐਂ ਬਿਜਲੀ ਦਾ ਹੋਣਾ। ਮੰਨ ਲਓ ਅੱਜ 4 ਰੁਪਏ, 8 ਰੁਪਏ, 10 ਰੁਪਏ ਯੂਨਿਟ ਹੈ, 15 ਰੁਪਏ ਯੂਨਿਟ ਹੈ, ਉਹ ਕਹਿਣਗੇ 50 ਰੁਪਏ ਯੂਨਿਟ ਕਰਤੀ, 40 ਰੁਪਏ ਯੂਨਿਟ ਦੇਵਾਂਗੇ, 60 ਰੁਪਏ ਯੂਨਿਟ ਦੇਵਾਂਗੇ। ਕੀ ਕਰੋਗੇ? ਫਸੇ ਹੋਏ ਕਰਾਓਗੇ। ਇੱਕ ਤਰੀਕੇ ਨਾਲ ਤੁਹਾਨੂੰ ਚੁੰਗਲ 'ਚ ਕਿਵੇਂ ਫਸਾਉਣਾ, ਗੁਲਾਮ ਕਿਵੇਂ ਬਣਾਉਣਾ ਮਨੁੱਖਤਾ ਨੂੰ, ਇਹ ਲੰਮੀਆਂ ਗੱਲਾਂ ਨੇ। ਇਹ ਨਿਊ ਵਰਲਡ ਆਰਡਰ ਦੇ ਏਜੰਡੇ ਨੇ, ਉਹਨਾਂ ਦੇ ਤਹਿਤ ਤੁਹਾਡੇ ਕੋਲੇ ਜਿਹੜੀ ਤੁਹਾਡੀ ਕਰੰਸੀ ਹੈ, ਇਹ ਵੀ ਹੌਲੀ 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 ਡਿਜੀਟਲ ਹੋ ਜਾਣੀ ਹੈ। ਸਾਰੇ ਤੁਹਾਡੇ ਜੇਬਾਂ ਦੇ ਵਿੱਚੋਂ ਨੋਟ ਇਹ ਖਤਮ ਹੋ ਜਾਣੇ ਆ, ਕਾਗਜ਼ ਆ ਜਿਹੜੇ। ਬਸ ਚੱਲ ਬੈਠੋ।
ਤੁਸੀਂ ਲੈਣ ਦੇਣ ਸਾਰਾ ਮੋਬਾਈਲਾਂ ਰਾਹੀਂ ਕਰਨ ਲੱਗ ਜਾਓਗੇ। ਤੇ ਮੋਬਾਈਲ ਦਾ ਕੰਟਰੋਲ ਮੈਂ ਪਹਿਲਾਂ ਹੀ ਬੋਲਦਾ ਰਿਹਾ, ਕਿਹਦੇ ਕੋਲ? ਉਹਨਾਂ ਕੋਲੇ ਹੈ। ਉੱਥੋਂ ਬੈਠੇ ਮੋਬਾਈਲ ਦਾ ਤੁਹਾਡਾ ਖਾਤਾ ਬੰਦ ਕਰਤਾ, ਕਹਾਣੀ ਠੱਪ। ਤੇ ਤੀਜੀ ਜਿਹੜੀ ਗੱਲ ਹੈ, ਸੀਡ ਐਕਟ, ਬੀ ਐਕਟ। ਆ ਤੁਹਾਡੇ ਘਰਾਂ ਦੇ ਵਿੱਚ ਜਿਹੜਾ ਸਰੋਂ ਹੈ, ਛੋਲੇ ਆ, ਕਣਕ ਹੈ, ਬਰਸੀਨ ਹੈ, ਜਮੀ ਆਪਾਂ ਘਰ ਤੋਂ ਬੀਜ ਚੱਕ ਕੇ ਬੀਜ ਦਿੰਦੇ ਆ। ਜਦੋਂ ਸੀਡ ਐਕਟ ਆ ਗਿਆ, ਬੀ ਐਕਟ ਆ ਗਿਆ, ਤਾਂ ਫਿਰ ਇਹ ਸਾਰਾ ਬੀਜ ਬਾਜ਼ਾਰ ਤੋਂ ਲਿਆਉਣਾ ਪੈਣਾ ਤੇ ਉਹ ਇੱਕ ਵਾਰੀ ਉਖੜੂਗਾ, ਖਿਆਲ ਰੱਖ ਲਿਓ। ਕਿਉਂਕਿ ਮੈਂ ਸੂਰਜਮੁਖੀ ਬੀਜਦਾ ਹਰ ਸਾਲ, ਲੁਧਿਆਣੇ ਲਿਆਉਂਦਾ ਬੀਜ ਮੈਂ ਯੂਨੀਵਰਸਿਟੀ ਤੋਂ। ਇੱਕ ਸਾਲ ਮੈਂ ਬੀਜ ਝਾੜ ਕੇ ਰੱਖ ਲਿਆ ਵੀ ਗਾਹਾਂ ਨੂੰ ਬੀਜੂੰਗਾ, ਉਹ ਬੀਜ ਬੀਜਿਆ ਉਗਰਿਆ ਨਹੀਂ। ਮੈਂ ਯੂਨੀਵਰਸਿਟੀ ਵਾਲੇ ਕੋਲ ਗਿਆ, ਮੈਂ ਕਿਹਾ ਜੀ ਮੈਂ ਬੀਜ ਲਿਆ ਸੀ ਪਿਛਲੇ ਸਾਲ ਤੁਹਾਡੇ ਕੋਲੋਂ, ਬੀਜਿਆ ਸੀ ਉਗਰਿਆ, ਮੈਂ ਬੀਜ ਝਾੜ ਕੇ ਰੱਖ ਲਿਆ, ਐਤਕੀ ਬੀਜਿਆ ਉਗਰਿਆ ਨਹੀਂ। ਉਹ ਕਹਿੰਦੇ ਇੱਕ ਵਾਰੀ ਉਗਰਦਾ, ਦੁਬਾਰੇ ਸਾਡੇ ਕੋਲ ਹੀ ਆਉਣਾ ਪੈਣਾ। ਹੁਣ ਤਾਂ ਤੁਹਾਡੀ ਸਰੋਂ ਛੋਲੇ ਘਰਾਂ ਚੱਕ ਕੇ ਜਿੰਨੇ ਮਰਜ਼ੀ ਵਾਰੀ ਮਰਜ਼ੀ ਬੀਜ ਉਗਰੇ ਆਉਂਦੇ ਆ, ਪਰ ਇੱਕ ਵਾਰੀ ਉਗਰੂਗਾ। ਤੇ ਬੀਜ ਰਾਹੀਂ ਇਹ ਅਗਲੀ ਗੱਲ ਆ, ਇਹ ਨਸਲ ਕੁਸ਼ੀਆਂ ਹੁੰਦੀਆਂ ਨੇ। ਤੁਹਾਡੇ ਪਿੰਡਾਂ ਦੇ ਵਿੱਚੋਂ ਸਾਹਣ ਖਤਮ ਕਰਦੇ, ਝੋਟੇ ਖਤਮ ਕਰਤੇ, ਕਿੱਥੇ ਗਏ? ਮੱਝਾਂ ਦੇ, ਗਾਈਆਂ ਦੇ ਟੀਕੇ ਇਕੱਠੇ ਝੋਟੇ ਖਤਮ ਕੀਤੇ ਕਿ ਨਹੀਂ ਕੀਤੇ? ਅੱਜ ਤੁਹਾਨੂੰ ਥੋੜਾ ਸਾਰਾ ਖਾਣਾ ਪੀਣਾ ਜ਼ਹਿਰੀਲਾ ਕਰਤਾ। ਉਹ ਬੁੱਢੇ ਦਰਿਆ ਦੀ ਆਪਾਂ ਲੜਾਈ ਲੜ ਰਹੇ ਹਾਂ, ਕਈ ਸਾਲ ਹੋ ਗਏ, ਇੰਨਾ ਕੈਮੀਕਲ ਤੇ ਜ਼ਹਿਰ ਪਾਇਆ ਜਾ ਰਿਹਾ, ਸਾਰਾ ਦੱਖਣੀ ਮਾਲਵਾ ਮਾਰਤਾ, ਰਾਜਸਥਾਨ ਤੱਕ ਦੇ ਲੋਕ ਉਹ ਪਾਣੀ ਨੇ ਮਾਰਤੇ ਹੀ। ਪਿੰਡਾਂ 'ਚ ਗਏ ਆ, ਜੇ 18 ਜਾਂ 15 ਜਾਂ 20 ਬੱਚੇ ਪੈਦਾ ਹੁੰਦੇ ਆ, ਉਹ ਜੋ 80% ਬੱਚੇ ਅਪੰਗ, ਅੰਨੇ, ਬੋਲੇ, ਲੂਲੇ, ਲੰਗੜੇ, ਕਾਣੇ ਪੈਦਾ ਹੋ ਰਹੇ ਆ। ਉਹ ਪਾਣੀ ਕਰਕੇ ਆ, ਉਹ ਪਾਣੀਆਂ 'ਚ ਪਾਏ ਹੋਏ ਕੈਮੀਕਲ ਕਰਕੇ, ਜ਼ਹਿਰ ਕਰਕੇ ਆ। ਤੁਸੀਂ ਜਾਓ, ਅੱਜ ਆਪਾਂ ਇੰਨੀ ਜ਼ਹਿਰ, ਇੰਨਾ ਪੈਸਟੀਸਾਈਡ ਪਾਉਣ ਲੱਗ ਗਏ ਆਪਣੀਆਂ ਫਸਲਾਂ ਦੇ ਵਿੱਚ, ਆਪਾਂ ਜਿਉਂਦੇ ਰਹਾਂਗੇ? ਮੈਂ ਇੱਥੇ ਡਾਕਟਰ ਕੋਲੇ ਬੈਠਾ, ਇੱਕ ਦਿਨ ਗਗਨ ਗੈਸਟਰੋ ਦੇ ਉਹਦੇ ਕੋਲ ਡਾਕਟਰ ਬੈਠਾ ਸੀ। ਉਹ ਕਹਿੰਦਾ, ਲੱਖਿਆ, ਸਾਡੇ ਕੋਲੇ ਮਰੀਜ਼ ਆਉਂਦੇ ਆ 12 12 10 10 ਸਾਲ ਦੇ ਜਵਾਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ। ਮੈਂ ਕਿਹਾ ਇਹ ਕਾਰਨ ਕੀ ਆ? ਉਹ ਕਹਿੰਦਾ, ਪਹਿਲਾ ਕਾਰਨ ਆ ਮੋਬਾਈਲ, ਦੂਜਾ ਕਾਰਨ ਆ ਤੁਹਾਡਾ ਖਾਣਾ ਪੀਣਾ ਇੰਨਾ ਜ਼ਹਿਰ ਵਾਲਾ ਹੋ ਗਿਆ।